ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai channel, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ AkaliDal ਪੰਜਾਬ ਦੀ ਖੇਤਰੀ ਪਾਰਟੀ, ਜਿਹੜੀ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਮਜ਼ਬੂਤ ਹੋਣ ਲਈ ਜਿਹੜੇ ਲੀਡਰ ਪਾਰਟੀਆਂ ਛੱਡ ਕੇ ਚਲੇ ਗਏ ਸੀ, ਉਹਨਾਂ ਦੀਆਂ ਵਾਪਸੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। AkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਲੀਡਰਾਂ ਨੂੰ ਉਹਨਾਂ ਦੀਆਂ ਘਰ ਵਾਪਸੀਆਂ ਕਰਵਾ ਰਹੇ ਨੇ। ਸੋ ਪਿਛਲੇ ਦਿਨੀਂ ਸੋਹਣ ਸਿੰਘ ਠੰਡਲ, ਜਿਨ੍ਹਾਂ ਦੀ AkaliDal ਵਿੱਚ ਵਾਪਸੀ ਹੋਈ, ਉਸ ਤੋਂ ਬਾਅਦ ਇੱਕ ਹੋਰ ਮਾਝੇ ਦਾ ਵੱਡਾ ਲੀਡਰ, ਜਿਹੜਾ Lok ਸਭਾ ਚੋਣਾਂ AkaliDal ਤੋਂ ਲੜਿਆ ਸੀ, ਲੇਕਿਨ AkaliDal ਦੇ ਮਤਭੇਦ ਹੋਣ ਕਾਰਨ ਉਹ AkaliDal ਦੇ ਸਾਰੇ ਅਹੁਦਿਆਂ ਤੋਂ ਅਸਤੀਫੇ ਦੇ ਗਿਆ ਸੀ। ਸੋ ਉਹਨਾਂ ਦੀ ਹੁਣ AkaliDal ਵਿੱਚ ਵਾਪਸੀ ਹੋਈ ਹੈ। ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਜਿਹੜਾ ਖੁਦ ਸਵਾਗਤ ਕੀਤਾ ਹੈ ਔਰ ਉਹਨਾਂ ਨੂੰ ਆਪਣਾ ਛੋਟਾ ਭਰਾ ਦੱਸਿਆ ਹੈ। ਜੋ ਮਾਝੇ ਤੋਂ ਅਨਿਲ ਜੋਸ਼ੀ ਅੰਮ੍ਰਿਤਸਰ ਦੇ ਸੀ ਔਰ AkaliDal ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਸੀ, ਹਿੰਦੂ ਚਿਹਰਾ ਸੀ, ਜਿਹੜੇ AkaliDal ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਤੇ ਪਿਛਲੇ ਕੁਝ ਮਹੀਨਿਆਂ ਤੋਂ ਬਿਲਕੁਲ ਕਿਨਾਰਾ ਕਰ ਚੁੱਕੇ ਸੀ AkaliDal ਤੋਂ। ਭਾਵੇਂ ਉਹਨਾਂ ਦਾ ਅਸਤੀਫੇ ਮਨਜ਼ੂਰ ਨਹੀਂ ਕੀਤੇ ਗਏ ਸੀ, ਪਰ AkaliDal ਦੀਆਂ ਗਤੀਵਿਧੀਆਂ ਦੇ ਵਿੱਚ ਉਹ ਬਿਲਕੁਲ ਜਿਹੜਾ ਹਿੱਸਾ ਨਹੀਂ ਲੈ ਰਹੇ ਸੀ। ਸੋ ਹੁਣ AkaliDal ਦੇ ਵਿੱਚ ਵਾਪਸੀ ਹੋਈ ਹੈ ਅਨਿਲ ਜੋਸ਼ੀ ਦੀ, ਜੋ AkaliDal ਨੂੰ ਬਹੁਤ ਵੱਡਾ ਬਲ ਮਿਲਿਆ ਹੈ। ਹਿੰਦੂ ਚਿਹਰਾ, ਜਿਹੜਾ ਹਿੰਦੂ ਵੋਟਰ ਹੈ, ਉਹ ਹਿੰਦੂ ਚਿਹਰੇ ਨਾਲ AkaliDal ਵੱਲ ਆਉਂਦਾ ਹੈ। ਸੋ ਲੁਧਿਆਣਾ ਦੀ ਉਪ ਚੋਣ ਦੇ ਵਿੱਚ ਉਸ ਦਾ ਬਹੁਤ ਵੱਡਾ ਅਹਿਮ ਰੋਲ ਹੋਵੇਗਾ। ਜੋ ਲੁਧਿਆਣਾ ਦੇ ਵਿੱਚ ਸਿੱਖ ਉਮੀਦਵਾਰ AkaliDal ਨੇ ਉਤਾਰਿਆ ਹੋਇਆ ਹੈ, ਉੱਥੇ ਹਿੰਦੂ ਵੋਟਰ ਜਿਹੜੇ ਨੇ ਉਹ AkaliDal ਨਾਲ ਜੁੜਨਗੇ। ਸੋ ਉਹਨਾਂ ਨੂੰ ਲੁਧਿਆਣਾ ਦੀ ਜਿਮਨੀ ਚੋਣ ਵਿੱਚ ਵੀ ਵੱਡੀ ਤੇ ਅਹਿਮ ਜ਼ਿੰਮੇਵਾਰੀ ਦੇ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਨੇ ਅਨਿਲ ਜੋਸ਼ੀ ਨੂੰ ਆਪਣਾ ਛੋਟਾ ਭਰਾ ਦੱਸਦੇ ਹੋਏ ਕਿਹਾ ਕਿ AkaliDal ਦੀ ਮਜ਼ਬੂਤੀ ਲਈ ਇਹਨਾਂ ਨੇ ਦਿਨ ਰਾਤ ਇੱਕ ਕੀਤੀ ਸੀ। ਸੋ 2024 ਦੇ Lok ਸਭਾ ਚੋਣਾਂ ਵੀ ਲੜੇ ਔਰ ਉਹਨਾਂ ਨੂੰ ਬਹੁਤ ਵੱਡਾ ਲੋਕਾਂ ਨੇ ਹੁੰਗਾਰਾ ਦਿੱਤਾ ਸੀ। ਸੋ ਅਨਿਲ ਜੋਸ਼ੀ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ ਔਰ ਪੰਜਾਬ ਦੇ ਸੰਸਦੀ ਸਕੱਤਰ ਵੀ ਰਹੇ ਸੀ। ਅਨਿਲ ਜੋਸ਼ੀ ਨੂੰ ਜਿਵੇਂ ਹੀ AkaliDal 'ਚ ਵਾਪਸੀ ਹੋਈ ਹੈ, AkaliDal ਦੇ ਵਿੱਚ ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ ਨੇ AkaliDal ਵਾਪਸੀ ਕਰਨ ਵਾਸਤੇ ਤਿਆਰ ਹੋਏ ਬੈਠੇ ਨੇ। ਸੋ ਅਨਿਲ ਜੋਸ਼ੀ ਨੂੰ ਵਾਪਸ ਆਉਣ ਨਾਲ AkaliDal ਮਜ਼ਬੂਤ ਹੋਇਆ। ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਹੋਰ ਬਹੁਤ ਵੱਡਾ ਬਲ ਮਿਲਿਆ ਹੈ। ਲੁਧਿਆਣਾ ਦੀ ਜਿਮਨੀ ਚੋਣ ਦਾ ਉਹਨਾਂ ਨੂੰ ਕੋਆਰਡੀਨੇਟਰ ਲਾ ਦਿੱਤਾ ਗਿਆ ਹੈ ਔਰ ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਕਿ ਚੋਣ ਪ੍ਰਚਾਰ ਕਰਨ ਵਾਸਤੇ ਉਪ ਚੋਣ ਵਿੱਚ ਔਰ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਅਨਿਲ ਜੋਸ਼ੀ ਜਿਹੜੇ ਨੇ ਉਹਨਾਂ ਨੂੰ ਮਾਝੇ ਦੇ ਵਿੱਚ ਸਰਗਰਮ ਕੀਤਾ ਜਾਵੇਗਾ। ਔਰ ਮਾਝੇ ਦੇ ਵਿੱਚ ਜਿਸ ਤਰ੍ਹਾਂ AkaliDal ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਦੀ ਗੈਰ ਹਾਜ਼ਰੀ ਰੜਕ ਰਹੀ ਹੈ, ਉਹ ਅਨਿਲ ਜੋਸ਼ੀ ਪੂਰੀ ਕਰਨਗੇ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਜੋ ਨਸ਼ਿਆਂ ਨੂੰ ਲੈ ਕੇ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਹੋਇਆ ਹੈ, ਉਹ ਕਿਤੇ ਨਾ ਕਿਤੇ ਬਿਕਰਮਜੀਤ ਸਿੰਘ ਮਜੀਠੀਆ ਲਈ ਬਹੁਤ ਵੱਡਾ ਨੁਕਸਾਨਦੇਹ ਹੋ ਰਿਹਾ ਹੈ। ਸੋ ਬਿਕਰਮ ਸਿੰਘ ਮਜੀਠੀਆ ਜਿਹੜੇ ਮਾਝੇ ਦੇ ਵਿੱਚ ਜਰਨੈਲ ਕਹੇ ਜਾਂਦੇ ਨੇ, ਉਹਨਾਂ ਦੀ ਜਗ੍ਹਾ ਦੇ ਉੱਪਰ ਅਨਿਲ ਜੋਸ਼ੀ ਹੁਣ ਕੰਮ ਕਰਨਗੇ, ਕਿਉਂਕਿ ਮਾਝੇ ਦੇ ਵਿੱਚ ਅੱਜ AkaliDal ਦੇ ਕੋਲ ਮਜ਼ਬੂਤ ਚਿਹਰਾ ਨਹੀਂ ਸੀ। ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਵੀ AkaliDal ਤੋਂ ਬਾਹਰ ਚਲੇ ਗਏ, ਉਸ ਦੇ ਨਾਲ ਹੀ ਬਿਕਰਮਜੀਤ ਸਿੰਘ ਮਜੀਠੀਆ ਦੇ ਪੰਜਾਬ ਸਰਕਾਰ ਨੇ ਜਿਹੜਾ ਕਿ ਨਸ਼ਿਆਂ ਦੇ ਵਿੱਚ ਉਹਨਾਂ ਨੂੰ ਰੁਝਾਇਆ ਹੋਇਆ ਹੈ। ਨਸ਼ਿਆਂ ਦੇ ਵਿੱਚ ਉਹਨਾਂ ਦੇ ਉੱਪਰ ਕੇਸ ਦਰਜ ਕਰਨ ਵਾਸਤੇ ਉਹਨਾਂ ਦੇ ਉੱਪਰ ਵਿਜੀਲੈਂਸ ਦੇ ਵੱਲੋਂ ਔਰ ਸਿੱਟਾਂ ਬਣਾ ਬਣਾ ਕੇ ਉਹਨਾਂ ਦੇ ਉੱਪਰ ਜਿਹੜਾ ਕਿ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਸ ਕਾਰਨ ਅਨਿਲ ਜੋਸ਼ੀ ਹੁਣ ਮਾਝੇ ਦੀ ਕਮਾਨ ਸੰਭਾਲਣਗੇ। ਸੋ ਅਨਿਲ ਜੋਸ਼ੀ ਦੇ ਵਾਪਸ ਆਉਣ ਨਾਲ AkaliDal ਨੂੰ ਬਹੁਤ ਵੱਡਾ ਬਲ ਮਿਲਿਆ ਹੈ।